ਸਰ, ਅੱਜ ਲੱਖੇ ਵਾਲੇ ਨਾਕਾ ਲਾਇਆ, ਕੀ ਕਹਿਣਾ ਚਾਹੋਗੇ?
ਅੱਜ ਮਾਨਯੋਗ DGP ਸਾਹਿਬ, SSP ਸਾਹਿਬ ਮਾਨਸਾ ਭਗੀਰਥ ਸਿੰਘ ਮੀਨਾ ਦੇ ਹੁਕਮਾਂ ਅਨੁਸਾਰ ਇੰਟਰਸਟੇਟ ਨਾਕਾ ਇੱਥੇ ਲਗਾਇਆ ਗਿਆ, ਕਿਉਂਕਿ ਇਹ ਹਰਿਆਣੇ ਦੇ ਬਾਰਡਰ ਤੇ ਆ। ਇੱਧਰੋਂ ਹਰਿਆਣੇ ਤੋਂ ਆਉਣ ਵਾਲੇ ਨਸ਼ਾ ਤਸਕਰ ਜਾਂ ਕੋਈ ਵੀ ਚੀਜ਼ ਇੱਧਰੋਂ ਲਿਆਉਣ ਵਾਲੇ ਜਾਂ ਸ਼ਰਾਬ ਵਗੈਰਾ, ਉਸ ਨੂੰ ਇੱਥੇ ਚੈੱਕ ਕਰਕੇ ਉਹਨਾਂ ਦੇ ਬਰਖਲਾਫ ਕਾਰਵਾਈ ਕੀਤੀ ਜਾਊਗੀ, ਕੋਈ ਵੀ ਹੁੰਦਾ। ਇਹ 8 ਵਜੇ ਤੋਂ 2 ਵਜੇ ਤੱਕ ਨਾਕਾ ਸਾਡਾ ਲੱਗਿਆ। ਇੰਟਰਸਟੇਟ ਹਰਿਆਣੇ ਤੇ ਪੰਜਾਬ ਦਾ ਬਾਰਡਰ ਹੈ ਇਹ। ਸਾਡੇ ਇੱਥੇ ਵੈਸੇ ਵੀ ਨਾਕਾ ਚੱਲਦਾ ਰਹਿੰਦਾ, ਅੱਜ ਸਪੈਸ਼ਲ ਤੌਰ ਤੇ ਇੱਥੇ ਨਾਕਾ ਲਗਾਇਆ ਗਿਆ। ਕੋਈ ਵੀ ਚੀਜ਼ ਬਰਾਮਦ ਹੁੰਦੀ ਆ, ਉਸ ਦੇ ਦੋਸ਼ੀ ਦੇ ਬਰਖਲਾਫ ਕਾਰਵਾਈ ਕੀਤੀ ਜਾਵੇਗੀ।
ਸਰ, ਹੋਰ ਨਸ਼ਾ ਤਸਕਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਇਸ ਚੀਜ਼ ਬਾਰੇ?
ਨਸ਼ਾ ਤਸਕਰਾਂ ਦਾ ਇਹ ਆ ਵੀ ਅਸੀਂ ਉਹਨਾਂ ਦੇ ਬਰਖਲਾਫ ਜੋ ਵੀ ਆ, ਇੱਧਰੋਂ ਕੋਈ ਨਸ਼ਾ ਲੈ ਕੇ ਆਉਂਦਾ, ਉਸ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ। ਤੇ ਉਹਨਾਂ ਨੂੰ ਜੇ ਕੋਈ ਛੱਡਣ ਵਾਲਾ ਜਾਂ ਕੋਈ ਹੋਰ ਮਿਲਦਾ ਜਿਹਦਾ ਘੱਟ ਨਸ਼ਾ ਕਰਨ ਵਾਲੇ ਵਰਤੋਂ, ਤੇ ਉਹਨੂੰ ਦਾਖਲ ਵੀ ਕਰਾਉਣੇ ਆ। ਤੇ ਕਿ ਹਰ ਕੋਈ ਬੱਚੇ ਜਾਂ ਲੱਗ ਜਾਂਦੇ ਜਾਂ ਛੋਟੀ ਉਮਰ ਦੇ, ਉਹਨਾਂ ਨੂੰ ਆਪਣੇ ਡੀਐਡਿਕਸ਼ਨ ਤੇ ਉੱਥੋਂ ਦਵਾਈ ਵੀ ਦਵਾਉਣੇ ਆ। ਕਿਸੇ ਦੇ ਐ ਨਹੀਂ ਵੀ ਸਰੇਆਮ ਕਿਸੇ ਜੇ ਕੋਈ ਖਾਂਦਾ ਥੋੜ੍ਹਾ ਮੋਟਾ, ਉਹ ਤੇ ਬਰਖਲਾਫ ਕਾਰਵਾਈ ਕਰਦੇ ਆ। ਕਾਰਵਾਈ ਨਹੀਂ, ਉਹਨੂੰ ਦਵਾਈ ਵੀ ਦਵਾ ਕੇ ਉਹਨੂੰ ਉੱਥੇ ਹਸਪਤਾਲ ਦਾਖਲ ਕਰਾ ਦਿੰਦੇ ਆ ਜਾਂ ਉੱਥੋਂ ਦਵਾ ਕੇ ਉਸਨੂੰ ਉਹਦੇ ਘਰ ਭੇਜ ਦਿੰਦੇ ਆ।